ਜਿੰਨੀ ਕੁ ਮੇਰੀ ਪੜਚੋਲ ਹੈ ਵੀ ਬਹੁਤ ਵੱਡਾ ਕਦਮ ਤੇ ਚੰਗਾ ਕਦਮ ਸਿੰਘ ਸਾਹਿਬ ਨੇ ਕੀਤਾ। ਉਹ ਕਹਿੰਦੇ ਨੇ ਵੀ ਘਰੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਉਹ ਨੀਲਾ ਜਿਹੜਾ ਪਰਚਮ ਹੈ ਸਾਡਾ, ਉਹ ਕਰਦਾ। ਜਿਹੜਾ ਹੈਗਾ ਦੂਸਰਾ, ਉਹ ਸਭ ਭਗਤੀ ਦਾ ਸੁਮੇਲ। ਲੋਕਾਂ ਨੂੰ ਲਾਮਬੰਦ ਕਰਨਾ ਚਾਹ, ਉਹ 'ਚ ਤਾਂ ਅਸਫਲਤਾ ਸੀ। ਡਿੱਗੀ ਤਾਂ ਖੋਤੇ ਤੋਂ, ਗੁੱਸਾ ਘੁਮਿਆਰ ਤੇ। ਅਸੀਂ ਚੜ੍ਹਦਿਆਂ ਸਾਰੇ ਦੇ ਸਾਰੇ ਸ਼੍ਰੋਮਣੀ ਕਮੇਟੀ ਬਦਨਾਮ ਕਰਕੇ ਰੱਖ ਦਿੱਤੀ। ਪੰਥ ਦੇ ਵਿੱਚ ਅੰਨ੍ਹਾ ਵਿਰੋਧ ਦੀ ਤਾਂ ਗੱਲ ਹੀ ਨਹੀਂ। ਅਜਨਾਲਾ ਸਾਹਿਬ ਟਕਸਾਲ ਚਲਾ ਰਹੇ ਨੇ, ਬੱਚਿਆਂ ਨੂੰ ਵਿੱਦਿਆ ਦੇ ਰਹੇ ਨੇ, ਲੇਕਿਨ ਅੰਨ੍ਹਾ ਵਿਰੋਧ।
ਪਰ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਦੇ ਉਲਟ ਇਹਨਾਂ ਨੇ ਰੰਗ ਦੀ ਦੁਬਿਧਾ ਪਾਈ ਆ, ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ।
ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਪੁਰਾਤਨ ਬਸੰਤੀ ਰੰਗ ਹੀ ਸੀ ਵੀ ਕੇਸਰੀ ਰੰਗ ਨਹੀਂ, ਉਹਨਾਂ ਨੇ ਫਿਰ ਉਹ ਨੌਲੇਜ ਤੋਂ ਬਾਹਰ ਗੱਲ ਕਿਵੇਂ ਕੀਤੀ?
ਜਿਹੜੇ ਰੰਗਾਂ ਦੀ ਗੱਲ ਹੈ, ਦੋਵੇਂ ਰੰਗਾਂ ਦੀ ਗੱਲ ਹੈ, ਮੈਂ ਇਹਨੂੰ ਨਹੀਂ ਲੈ ਕੇ ਜਾਣਾ ਚਾਹੁੰਦਾ ਭਗਵੇਂ ਵਾਲੇ ਪਾਸੇ। ਮੈਂ ਯਾਰ ਦਸਤਾਰ ਸਜਾਈ ਹੈ, ਇਹ ਧੋਤੀ ਜਾਣੀ ਹੈ ਬਾਰ-ਬਾਰ, ਬਾਰ-ਬਾਰ। ਇਹਦੇ ਰੰਗ ਦੇ ਵਿੱਚੋਂ ਰੰਗ ਕੀ ਨਿਕਲਣਾ ਹੈ? ਭਗਵਾ ਨਿਕਲਣਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਸਹੀ ਤਰੀਕੇ ਦੇ ਨਾਲ ਨਹੀਂ ਚਲਾ ਸਕੇ, ਉਹ ਸਾਡੀ ਗਲਤੀ ਹੈ। ਜੇ ਗ੍ਰੰਥੀ ਮਾੜਾ ਤਾਂ ਗੁਰਦੁਆਰੇ ਜਾਣਾ ਤਾਂ ਨਾ ਬੰਦ ਕਰੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਡਿਬੇਟ ਬੁਲਾਓ। ਸ਼੍ਰੋਮਣੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿੰਤੂ ਪਰੰਤੂ ਨਾ ਕਰੋ।
ਕੇਸਰੀ ਰੰਗ ਕਿਵੇਂ ਬਣ ਗਿਆ? ਬਸੰਤੀ ਤੋਂ ਪਹਿਲਾਂ ਕੇਸਰੀ ਕਿਵੇਂ ਬਣਿਆ, ਜਿਹੜਾ ਹੁਣ ਦੁਬਾਰਾ ਫੇਰ ਬਸੰਤੀ ਬਣਾਉਣਾ?
ਸਾਡੀ ਤਾਂ ਰਾਜਨੀਤੀ ਆ ਜਿਹੜੀ ਜੁੱਤੀ ਦੀ ਨੋਕ ਤੇ ਆ, ਸਾਡਾ ਧਰਮ ਸਿਰ ਤੇ ਆ। ਅਸੀਂ ਧਰਮ ਵਾਲਾ ਪਾਸਾ ਘਟਾਇਆ, ਜਿਹਦੇ ਕਰਕੇ ਅਸੀਂ ਜੁੱਤੀਆਂ ਖਾ ਰਹੇ ਹਾਂ, ਕੋਈ ਸ਼ੱਕ ਨਹੀਂ, ਚਾਹੇ ਉਹ ਅਜਨਾਲਾ ਸਾਹਿਬ ਹੋਣ, ਚਾਹੇ ਉਹ ਧਾਮੀ ਸਾਹਿਬ ਹੋਣ। ਇਹ ਜਿਹੜੇ ਅੱਜ ਅਜਿਹੇ ਦਾ ਵਿਰੋਧ ਕਰ ਰਹੇ ਨੇ, ਮੈਨੂੰ ਕਹਿਣ ਤੋਂ ਕੋਈ ਗੁਰੇਜ਼ ਨਹੀਂ, ਇਹ ਨਾਗਪੁਰ ਤੋਂ ਚੱਲੇ ਹੋਏ ਲੋਕ ਨੇ। ਅਸੀਂ ਅਕਾਲ ਤਖਤ ਦੇ ਜਥੇਦਾਰ ਤੇ ਪੜਚੋਲ ਕਰੋ, ਉਹਦੇ ਨਾਲ ਡਿਬੇਟ ਕਰੋ, ਉਹਦੇ ਨਾਲ ਬੈਠੋ, ਨਾ ਕਿ ਅਸੀਂ ਸੋਸ਼ਲ ਮੀਡੀਆ 'ਚ ਚਲੇ ਜਾਈਏ। ਕੌਮ VOTING ਵੇਲੇ, VOTING ਦਾ ਤਾਂ ਸਾਡਾ ਕੋਈ ਰੂਲ ਹੀ ਨਹੀਂ। ਵੋਟ ਤਾਂ ਇੱਕ ਪਾਸੇ 51 ਕਮਲੇ ਇਕੱਠੇ ਹੋ ਗਏ, ਇੱਕ ਪਾਸੇ 49 ਸਿਆਣੇ ਬੈਠੇ ਨੇ, ਵੋਟ 'ਚ ਤਾਂ ਉਹ ਮਾਂਜ ਦੇਣਗੇ, ਮਾਂਜ ਦੇਣਗੇ। ਲੇਕਿਨ ਸਿੱਖੀ ਤਾਂ ਟੇਬਲ ਦਾ ਨਾਮ ਹੈ, ਟੇਬਲ ਟਾਕ ਤੇ ਟੇਬਲ ਤੇ ਬਹਿ ਕੇ ਗੱਲ। ਬਾਬਾ ਨਾਨਕ ਨੇ ਵੀ ਕਿਹਾ ਕਿ ਜਿਉਂ-ਜਿਉਂ ਫੈਲੇ ਵਿਦਿਆ ਚਾਨਣ ਹੋਏ। ਇਹ ਵਿੱਦਿਆ ਨੂੰ ਫੈਲਾਉਣ ਦਾ ਸਮਾਂ ਹੈ, ਨਾ ਕਿ ਅੰਨ੍ਹਾ ਵਿਰੋਧ ਕਰਨਾ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਆਏ ਨੇ, ਸਿੰਘ ਸਾਹਿਬਾਨਾਂ ਨੇ ਫੁਰਮਾਨ ਜਾਰੀ ਕੀਤਾ ਕਿ ਅੱਜ ਤੋਂ ਬਾਅਦ ਜਿਹੜੇ ਨਿਸ਼ਾਨ ਸਾਹਿਬ ਨੇ, ਉਹਨਾਂ ਦੀਆਂ ਪੋਸ਼ਾਕਾਂ ਨੇ, ਉਹਨਾਂ ਦਾ ਕਲਰ ਆ ਜਿਹੜਾ ਉਹ ਸ਼ਰਮਈ ਕਲਰ, ਯਾਨੀ ਕਿ ਨੀਲਾ ਕਲਰ ਅਤੇ ਬਸੰਤੀ ਕਲਰ, ਯਾਨੀ ਕਿ ਪੀਲਾ ਕਲਰ, ਕਿਉਂਕਿ ਅਸੀਂ ਦੇਖਦੇ ਹਾਂ ਕਿ ਲਗਾਤਾਰ ਜਦੋਂ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਜਾਂਦੇ ਹਾਂ ਤਾਂ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਨੇ, ਜਾਣੀ ਕਿ ਨਿਸ਼ਾਨ ਸਾਹਿਬ ਦੀ ਜਿਹੜੀ ਪੁਸ਼ਾਕ ਆ ਉਹ ਕੇਸਰੀ ਹੀ ਚੱਲ ਰਹੀ ਆ ਪਿਛਲੇ ਲੰਮੇ ਸਮੇਂ ਤੋਂ। ਪਰ ਹੁਣ ਹੁਕਮ ਜਾਰੀ ਕੀਤੇ ਨੇ, ਫੁਰਮਾਨ ਜਾਰੀ ਕੀਤੇ ਨੇ ਸਿੰਘ ਸਾਹਿਬਾਨਾਂ ਨੇ, ਜਿੱਥੇ ਕਿਹਾ ਗਿਆ ਕਿ ਬਸੰਤੀ ਰੰਗ ਹੋਵੇਗਾ, ਜਾਣੀ ਕਿ ਪੀਲਾ ਰੰਗ ਨਿਸ਼ਾਨ ਸਾਹਿਬ ਦਾ ਹੋਵੇਗਾ। ਹੁਣ ਆਉਣ ਵਾਲੇ ਦਿਨਾਂ 'ਚ ਪੀਲਾ ਰੰਗ ਸਾਰੇ ਗੁਰਦੁਆਰਾ ਸਾਹਿਬ 'ਚ, SGPC ਦੇ ਗੁਰੂ ਘਰ ਨੇ, ਹੋਰ ਵੀ ਗੁਰੂ ਘਰਾਂ ਲਈ ਪੀਲੇ ਰੰਗ ਦੇ ਫੁਰਮਾਨ ਜਾਰੀ ਕੀਤੇ ਹਨ। ਪਰ ਉਸ ਤੋਂ ਬਾਅਦ ਲਗਾਤਾਰ ਜੇ ਗੱਲਬਾਤ ਕਰੀਏ ਤਾਂ ਵਿਰੋਧਤਾ ਵੀ ਸਾਹਮਣੇ ਆਈ ਆ। ਸਿੱਖ ਪ੍ਰਚਾਰਕ ਭਾਈ ਅਮਰੀਕ ਸਿੰਘ ਅਜਨਾਲਾ, ਉਹਨਾਂ ਨੇ ਟਿੱਪਣੀਆਂ ਕੀਤੀਆਂ ਨੇ ਕਿ ਇਹ ਗਲਤ ਆ, ਰੰਗ ਕਿਉਂ ਚੇਂਜ ਕੀਤਾ, ਕੇਸਰੀ ਰੰਗ ਹੀ ਹੋਣਾ ਚਾਹੀਦਾ। ਜਦ ਕਿ ਉਸ ਤੋਂ ਬਾਅਦ SGPC ਦੇ ਜਨਰਲ ਸਕੱਤਰ ਨੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਦੀ ਵੀ ਟਿੱਪਣੀ ਆਈ ਆ। ਉਹਨਾਂ ਦਾ ਵੀ ਉਸ ਤੋਂ ਬਾਅਦ ਇੱਕ ਸਪਸ਼ਟੀਕਰਨ ਆਇਆ ਅਜਨਾਲਾ ਸਾਹਿਬ ਤੋਂ ਬਾਅਦ ਕਿ ਜੋ ਕੁਝ ਕੀਤਾ ਉਹ ਸਹੀ ਕੀਤਾ, ਕਿਉਂਕਿ ਬਸੰਤੀ ਰੰਗ ਹੀ ਪੁਰਾਤਨ ਜਿਹੜੀਆਂ ਰਵਾਇਤਾਂ ਨੇ ਉਹ 'ਚ ਬਸੰਤੀ ਰੰਗ ਹੀ ਹੁੰਦਾ ਸੀ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਿੱਖ ਆਗੂ ਨੇ ਸਾਡੇ ਨਾਲ ਮੌਜੂਦ ਪਰਸ਼ੋਤਮ ਸਿੰਘ ਫੱਗੂਵਾਲਾ। ਫੱਗੂਵਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਫੱਗੂਵਾਲਾ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਦਾ ਵਿਵਾਦ ਵੀ ਖੜਾ ਹੋਇਆ, SGPC ਵੱਲੋਂ ਕਿਹਾ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਹੋਏ ਨੇ ਕਿ ਜਿਹੜਾ ਰੰਗ ਆ ਕੇਸਰੀ ਰੰਗ ਦੀ ਜਗ੍ਹਾ ਹੁਣ ਬਸੰਤੀ ਰੰਗ, ਜਾਣੀ ਕਿ ਪੀਲਾ ਰੰਗ ਪੁਸ਼ਾਕ ਹੋਵੇਗੀ, ਜਾਣੀ ਕਿ ਨਿਸ਼ਾਨ ਸਾਹਿਬ ਦੀ, ਉਹ ਕਿਵੇਂ ਦੇਖਦੇ ਹੋ ਤੁਸੀਂ, ਤੁਹਾਨੂੰ ਕਿਵੇਂ ਲੱਗਦਾ ਹੈ?
ਮੈਂ ਵਾਹਿਗੁਰੂ ਦਾ ਸ਼ੁਕਰ ਕਰਦਾ ਕਿ ਸਾਡੀ ਕੌਮ ਦੇ ਜਥੇਦਾਰ ਜਾਗੇ ਨੇ, ਦੇਰ ਆਏ ਦਰੁਸਤ ਆਏ। ਐਕਚੁਅਲੀ ਰੰਗ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੀ ਗੱਲ ਕਰ ਲਓ, ਚਾਹੇ ਕਰ ਲਓ ਬਾਬਾ ਬੰਦਾ ਸਿੰਘ ਬਹਾਦਰ ਦੇ ਕਾਲ ਦੀ ਗੱਲ ਕਰ ਲਓ, ਜਿੰਨੀ ਕੁ ਮੇਰੀ, ਮੈਂ ਇੱਕ ਪੜਚੋਲ ਕਰਨ ਵਾਲਾ ਵਿਅਕਤੀ ਹਾਂ, ਜਿੰਨੀ ਕੁ ਮੇਰੀ ਪੜਚੋਲ ਹੈ ਵੀ ਬਹੁਤ ਵੱਡਾ ਕਦਮ ਤੇ ਚੰਗਾ ਕਦਮ ਸਿੰਘ ਸਾਹਿਬ ਨੇ ਕੀਤਾ। ਜੇ ਇਹ ਮਸਲੇ ਲਟਕਾਏ ਨਾ ਜਾਂਦੇ ਤਾਂ ਜਿਹੜੇ ਅੱਜ ਵਿਰੋਧ ਹੋ ਰਿਹਾ ਸਾਡਾ, ਉਹ ਇਸ ਕਰਕੇ ਹੋ ਰਿਹਾ ਕਿਉਂਕਿ ਅਸੀਂ ਕੌਮ ਨੂੰ ਸਹੀ ਆਪਦਾ ਜਿਹੜਾ ਦਿਸ਼ਾ ਤੇ ਦਸ਼ਾ ਤੀਗੀ ਜਿਹੜੀ ਉਹ ਨਹੀਂ ਕਰ ਸਕੇ।
ਠੀਕ ਹੈ।
ਇਸ ਕਰਕੇ ਹੀ ਹੁਣ ਜਿਹੜੇ ਵਿਰੋਧ ਕਰਨ ਵਾਲੇ, ਅੰਨਾ ਵਿਰੋਧ, ਪੰਥ ਦੇ ਵਿੱਚ ਅੰਨਾ ਵਿਰੋਧ ਦੀ ਤਾਂ ਗੱਲ ਹੀ ਨਹੀਂ। ਅਜਨਾਲਾ ਸਾਹਿਬ ਟਕਸਾਲ ਚਲਾ ਰਹੇ ਨੇ, ਬੱਚਿਆਂ ਨੂੰ ਵਿੱਦਿਆ ਦੇ ਰਹੇ ਨੇ, ਲੇਕਿਨ ਅੰਨਾ ਵਿਰੋਧ, ਪੜਤਾਲ ਕਰੋ ਅਜਨਾਲਾ ਸਾਹਿਬ, ਮੇਰੀ ਰਿਕੁਐਸਟ ਹੈ, ਬੇਨਤੀ ਹੈ, ਗੁੱਸਾ ਨਾ ਕਰਿਓ, ਇਹ ਤੇ ਪੜਤਾਲ ਕਰਿਓ ਵੀ ਇਹ ਗੱਲਾਂ ਇਹ ਸਿਰਫ ਅਸੀਂ ਰਾਜਸੀ ਵਿਰੋਧ ਕਰਕੇ ਕਰ ਰਹੇ ਹਾਂ।
ਰਾਜਸੀ ਵਿਰੋਧ ਲਈ ਕਰੋ, ਕਰਨਾ ਬਣਦਾ।
ਬਿਲਕੁਲ, ਭਾਈ ਅਮਰੀਕ ਸਿੰਘ ਅਜਨਾਲਾ ਨੇ ਕਾਫੀ ਟਿੱਪਣੀਆਂ ਕੀਤੀਆਂ ਨੇ ਕਿ SGPC ਨਹੀਂ ਇਹ ਜੀ, ਮਤਲਬ ਇੱਕ ਪਰਿਵਾਰ ਦੀ ਉਹ ਆ ਚੱਲਦੀ ਆ ਗੱਲਬਾਤ, ਵੀ ਕਿਸੇ ਦੇ ਕਹਿਣ ਤੇ ਹੋਇਆ ਇਹ ਕੰਮ, ਇਹ ਗਲਤ ਹੋਇਆ ਇੱਥੋਂ ਤੱਕ। ਉਹ ਫਿਰ ਕਿਉਂ ਉਹਨਾਂ ਨੇ ਨਹੀਂ ਕੋਈ ਪੁਰਾਤਨ ਜੋ ਮਤਲਬ ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਪੁਰਾਤਨ ਬਸੰਤੀ ਰੰਗ ਹੀ ਸੀ ਵੀ ਕੇਸਰੀ ਰੰਗ ਨਹੀਂ, ਉਹਨਾਂ ਨੇ ਫਿਰ ਉਹ ਨੌਲੇਜ ਤੋਂ ਬਾਹਰ ਗੱਲ ਕਿਵੇਂ ਕੀਤੀ ਹੈ?
ਅਜਨਾਲਾ ਸਾਹਿਬ ਮੇਰੇ ਪਰਮ ਮਿੱਤਰਾਂ ਚੋਂ ਨੇ, ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ ਵੀ ਉਹਨਾਂ ਨੇ ਉਸਾਰੂ ਵਿਰੋਧ ਨਹੀਂ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਿਰਮੌਰ ਸੰਸਥਾ ਹੈ। ਅਕਾਲ ਤਖਤ ਸਾਹਿਬ ਸਿੱਖਾਂ ਦਾ ਸੁਪਰੀਮ ਕੋਰਟ ਹੈ। ਠੀਕ ਹੈ, ਜੇ ਉੱਥੇ ਗਲਤ ਅਨਸਰ ਬੈਠੇ ਨੇ, ਅਸੀਂ ਲੋਕਾਂ ਨੂੰ ਲਾਮਬੰਦ ਕਰਨਾ ਚਾਹੀਦਾ ਸੀ ਸਾਨੂੰ, ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠੇ ਨੇ, ਲੋਕਾਂ ਨੂੰ ਲਾਮਬੰਦ ਕਰਨਾ ਚਾਹੀਦਾ। ਉਹ 'ਚ ਤਾਂ ਅਸਫਲਤਾ ਸੀ, ਡਿੱਗੀ ਤਾਂ ਖੋਤੇ ਤੋਂ, ਗੁੱਸਾ ਘੁਮਿਆਰ ਤੇ। ਅਸੀਂ ਚੜ੍ਹਦਿਆਂ ਸਾਰੇ ਦੇ ਸਾਰੇ ਸ਼੍ਰੋਮਣੀ ਕਮੇਟੀ ਬਦਨਾਮ ਕਰਕੇ ਰੱਖਤੀ ਅਸੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂਦਾ ਹੋਇਆ ਅੰਗਰੇਜ਼ ਸਾਨੂੰ ਇੱਕ, ਮੈਂ ਇੱਕ ਗੱਲ ਬੜੀ ਠੋਕ ਵਜਾ ਕੇ ਕਹਿਣੀ ਚਾਹਾਂਗਾ ਕਿ ਸਟੇਟ ਹੈ, ਭਾਰਤ ਸਟੇਟ ਹੈ, ਵਿਦਇਨ ਸਟੇਟ, ਸਟੇਟ ਦੇ ਅੰਦਰ ਇੱਕ ਸਿੱਖ ਸਟੇਟ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਸਹੀ ਤਰੀਕੇ ਦੇ ਨਾਲ ਨਹੀਂ ਚਲਾ ਸਕੇ, ਉਹ ਸਾਡੀ ਗਲਤੀ ਹੈ। ਜੇ ਗ੍ਰੰਥੀ ਮਾੜਾ ਤਾਂ ਗੁਰਦੁਆਰੇ ਜਾਣਾ ਤਾਂ ਨਾ ਬੰਦ ਕਰੋ। ਅਸੀਂ ਗ੍ਰੰਥੀ ਨੂੰ ਘੇਰਨ ਦੀ ਬਜਾਏ, ਗ੍ਰੰਥੀ ਨਾਲ ਗੱਲ ਕਰਨ ਦੀ ਬਜਾਏ ਅਸੀਂ ਸਿਰਫ ਜਿੰਦਾਬਾਦ ਤੇ ਮੁਰਦਾਬਾਦ, ਗੁਰਦੁਆਰਿਆਂ ਦੇ ਵਿੱਚ ਵੀ ਅਸੀਂ ਜਿੰਦਾਬਾਦ ਮੁਰਦਾਬਾਦ ਤੇ ਆ ਗਏ, ਜਿਹੜਾ ਕਿ ਇੱਕ ਟੇਬਲ ਟਾਕ ਦਾ ਵਿਸ਼ਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਟੇਬਲ ਤੇ ਲਿਆ ਕੇ ਕੌਡੇ ਰਾਖਸ਼ ਵਰਗਿਆਂ ਨੂੰ ਕਿਹਾ ਹੈ ਵੀ ਨਹੀਂ, ਹੋਸ਼ ਕਰੋ, ਜੇ ਤੂੰ ਐਂ ਕਰੇਂਗਾ ਤਾਂ ਤੇਰਾ ਕੀ ਹੋਊਗਾ, ਇਹ ਜੇ ਤੂੰ ਇੱਦਾਂ ਕਰੇਂਗਾ ਤਾਂ ਤੇਰਾ ਕੀ ਹੋਊਗਾ। ਉਹਨਾਂ ਨੇ ਦਲੀਲ ਦੇ ਨਾਲ, ਅਸੀਂ ਦਲੀਲ ਇਹਨਾਂ ਨੂੰ ਟੇਬਲ ਟਾਕ ਦੇ ਲਈ ਘੇਰੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਡਿਬੇਟ ਬੁਲਾਓ, ਸ਼੍ਰੋਮਣੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿੰਤੂ ਪਰੰਤੂ ਨਾ ਕਰੋ। ਉਹਦਾ ਇਲਾਹੀ ਹੁਕਮ ਹੈ, ਉਸ ਇਲਾਹੀ ਹੁਕਮ ਦੇ ਵਿੱਚ ਜੇ ਕਿਤੇ ਗਲਤੀ ਹੈ, ਹੁਣ ਜਿਹੜੇ ਰੰਗਾਂ ਦੀ ਗੱਲ ਹੈ, ਦੋਵੇਂ ਰੰਗਾਂ ਦੀ ਗੱਲ ਹੈ, ਮੈਂ ਇਹਨੂੰ ਨਹੀਂ ਲੈ ਕੇ ਜਾਣਾ ਚਾਹੁੰਦਾ ਭਗਵੇਂ ਵਾਲੇ ਪਾਸੇ। ਮੈਂ ਯਾਰ ਦਸਤਾਰ ਸਜਾਈ ਹੈ, ਇਹ ਧੋਤੀ ਜਾਣੀ ਹੈ ਬਾਰ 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 ਬਾਰ, ਇਹਦੇ ਰੰਗ ਦੇ ਵਿੱਚੋਂ ਰੰਗ ਕੀ ਨਿਕਲਣਾ, ਭਗਵਾ ਨਿਕਲਣਾ। ਜਿਹੜਾ ਪਰਚਮ ਸਾਡਾ ਹੈ, ਜਦੋਂ ਅਸੀਂ ਇਹਨੂੰ ਚੇਂਜ ਕਰਦੇ ਹਾਂ ਤਾਂ ਇਹਦਾ ਰੰਗ ਹੈ ਜਿਹੜਾ ਉਹ ਭਗਵਾਂ ਹੋਇਆ ਹੁੰਦਾ। ਇਹ ਮੰਨਣੀ ਪੈਣੀ ਹੈ, ਇਹ ਇੱਕ ਸਾਜ਼ਿਸ਼ ਠੀਕ ਹੈ ਉਹਨਾਂ।
ਨਹੀਂ, ਬੱਗੋਵਾਲ ਸਾਹਿਬ, ਚੇਂਜ ਕਿਵੇਂ ਹੋ ਗਿਆ? ਚਲੋ ਤੁਸੀਂ ਮੰਨਦੇ ਹੋ ਕਿ ਪੁਰਾਤਨ ਰੰਗ ਬਸੰਤੀ ਸੀ, ਬਸੰਤੀ ਤੋਂ ਕੇਸਰੀ ਕਿਵੇਂ ਹੋਇਆ, ਕਦੋਂ ਕੁ ਦਾ ਹੋਇਆ ਇਹ? ਤੁਹਾਨੂੰ ਕੀ ਲੱਗਦਾ, ਮਤਲਬ ਜੇ ਪਹਿਲਾਂ ਹੀ ਹੋ ਜਾਂਦੀ ਗੱਲ ਇਹ ਨਾਲ ਦੀ ਨਾਲ ਵੀ ਬਸੰਤੀ ਹੋ ਰਹਿੰਦਾ, ਕੇਸਰੀ ਕਿਵੇਂ ਬਣਿਆ ਜੀ?
ਇਹ ਤਾਂ ਗੱਲ ਮੈਂ ਪਹਿਲਾਂ ਹੀ ਕਹੀ ਤੀ ਵੀ ਦੇਰ ਆਏ ਦਰੁਸਤ ਆਏ। ਤੇ ਲੇਕਿਨ ਜੇ ਇੰਨੇ ਸੁਚੇਤ ਸਿੱਖ, ਸਿੱਖ ਤਾਂ ਅਸੀਂ ਤਾਂ ਆਪ ਚ ਲੜਨ ਚ ਰਹਿ ਗਏ।
ਸਿੱਖ ਕੌਮ ਦੇ ਜਿਹੜੇ ਜਰਨੈਲ ਸੀਗੇ ਸਾਡੇ, ਸਿੱਖ ਕੌਮ ਦੇ ਜਿਹੜੇ ਧਾਰਮਿਕ ਆਗੂ ਸੀਗੇ, ਉਹ ਸਿਰਫ ਅਹੁਦੇ ਪ੍ਰਸਤੀ ਦੇ ਲਈ। ਸਾਡੀ ਤਾਂ ਰਾਜਨੀਤੀ ਆ ਜਿਹੜੀ ਜੁੱਤੀ ਦੀ ਨੋਕ ਤੇ ਆ, ਸਾਡਾ ਧਰਮ ਸਿਰ ਤੇ ਆ। ਅਸੀਂ ਧਰਮ ਵਾਲਾ ਪਾਸਾ ਘਟਾਇਆ, ਜਿਹਦੇ ਕਰਕੇ ਅਸੀਂ ਜੁੱਤੀਆਂ ਖਾ ਰਹੇ ਹਾਂ, ਕੋਈ ਸ਼ੱਕ ਨਹੀਂ। ਚਾਹੇ ਉਹ ਅਜਨਾਲਾ ਸਾਹਿਬ ਹੋਣ, ਚਾਹੇ ਉਹ ਧਾਮੀ ਸਾਹਿਬ ਹੋਣ, ਚਾਹੇ ਕੋਈ ਹੋਰ ਹੈ। ਸਾਰਾ ਅੱਜ ਪੰਥ ਦੇ ਜਿਹੜੇ ਸਾਡੇ ਆਗੂ ਨੇ, ਅੱਜ ਲੋਕਾਂ ਦੇ ਮਨਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦਾ ਜ਼ੀਰੋ ਤੇ ਆ ਜਾਣਾ ਕਾਹਦੇ ਲਈ?
ਨਹੀਂ ਨਹੀਂ, ਵੈਸੇ ਮੈਂ ਸਵਾਲ ਉਹੀ ਕਰਦਾ ਵੀ ਕੇਸਰੀ ਰੰਗ ਕਿਵੇਂ ਬਣ ਗਿਆ? ਬਸੰਤੀ ਤੋਂ ਪਹਿਲਾਂ ਕੇਸਰੀ ਕਿਵੇਂ ਬਣਿਆ, ਜਿਹੜਾ ਹੁਣ ਦੁਬਾਰਾ ਫੇਰ ਬਸੰਤੀ ਬਣਾਉਣਾ ਪਿਆ?
ਨਹੀਂ, ਇਹਨੂੰ ਪੜਚੋਲ ਨਹੀਂ ਕੀਤੀ ਕਿਸੇ ਨੇ। ਜਿਵੇਂ ਹੋ ਗਿਆ, ਬੋਲੇ ਸੋ ਨਿਹਾਲ, ਅਸੀਂ ਇੱਕ ਜੈਕਾਰਾ ਲਾ ਦਿੰਦੇ ਹਾਂ। ਸਿੰਘ ਕੋਈ ਬੋਲ ਰਿਹਾ ਹੁੰਦਾ ਸਟੇਜ ਦੇ ਉੱਤੇ, ਉਹਦਾ ਇਹ ਨਹੀਂ ਪਤਾ ਵੀ ਉਹ ਗੱਲ ਦਾ ਮਤਲਬ ਕੀ ਆ, ਲੇਕਿਨ ਸੰਗਤ ਦੇ ਵਿੱਚੋਂ ਇੱਕ ਜਾਂ ਲੀਡਰਾਂ ਚੋਂ ਇੱਕ ਜੈਕਾਰਾ ਲਾਉਣ ਦਾ ਸਿਰਫ ਆਪਦੇ ਆਗੂ ਦੀ ਖੁਸ਼ਾਮਦ ਕਰਨ ਦੇ ਲਈ, ਇਹ ਇਸ ਗੱਲ ਚੋਂ ਨਿਕਲਿਆ। ਇਹਦੇ ਵਿੱਚ ਜਿਹੜਾ ਚਾਣਕੀਆ ਸਿਸਟਮ ਸੀ ਸਾਡਾ, ਉਹਨੇ ਸਾਨੂੰ ਇੱਥੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਾਡੀ ਜਿਹੜੀ ਸੋਚ ਤੀ ਉਹਨੂੰ ਹੋਰ ਪਾਸੇ ਲਾ ਦਿੱਤਾ।
ਠੀਕ ਹੈ, ਇੱਕ 1930 ਵਾਲੀ ਗੱਲਬਾਤ ਆ ਰਹੀ ਹੈ ਸਾਹਮਣੇ ਕਿ 1930 ਚ ਆਵਾਜ਼ ਉੱਠੀ ਸੀ ਕਿ ਕੇਸਰੀ ਰੰਗ ਤੋਂ ਬਸੰਤੀ ਰੰਗ ਬਣਾਇਆ ਜਾਵੇ। ਭਾਈ ਅਜਨਾਲਾ ਨੇ ਵੀ ਇਹ ਗੱਲਬਾਤ ਕੀਤੀ। ਉਹ 1930 ਵਾਲੀ ਕੀ ਗੱਲਬਾਤ ਆ ਜੀ?
1930 ਵਾਲੇ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਰੰਗਾਂ ਦਾ ਆਉਂਦੀ ਹੈ, ਇਹਦੇ 'ਚ ਕੋਈ ਦੋ ਰਾਇ ਨਹੀਂ। ਰੰਗ ਦੋ ਹੀ ਪ੍ਰਵਾਨਿਤ ਨੇ। ਤੇ ਲੇਕਿਨ ਜੋ ਅਜਨਾਲਾ ਸਾਹਿਬ ਕਹਿ ਰਹੇ ਨੇ, ਲੇਕਿਨ ਉਹ ਪੜਤਾਲ ਦਾ ਵਿਸ਼ਾ ਹੈ। ਮੈਂ ਤਾਂ ਪਹਿਲਾਂ ਹੀ ਕਿਹਾ ਵੀ ਉਹ ਪੜਤਾਲ ਦਾ ਵਿਸ਼ਾ। 1930 ਦੇ ਵਿੱਚ ਕਿਉਂ ਨਹੀਂ ਕਿਸੇ ਨੇ, ਸਾਡੇ ਲੀਡਰ ਸਾਹਿਬਾਨਾਂ ਦੀ ਡਿਊਟੀ ਬਣਦੀ ਸੀ, ਉਹਨਾਂ ਨੇ ਉਸੇ ਟਾਈਮ ਇਹਦੇ 'ਚ ਦਰੁਸਤੀ ਕਰ ਦੇਣੀ ਚਾਹੀਦੀ ਸੀ। ਹੁਣ ਦਾਸ ਦਾ ਇਸ ਗੱਲ ਦੇ ਵਿੱਚ ਮੈਂ ਇੱਕ ਗੱਲ ਕਰਨੀ ਚਾਹਾਂਗਾ। 2009 ਤੋਂ ਦਰਬਾਰ ਸਾਹਿਬ ਦੀ ਨਕਲ ਦਾ ਮੁੱਦਾ ਚੱਲ ਰਿਹਾ ਮਸਤੂਆਣਾ ਸਾਹਿਬ। 2009 ਦਾ ਹੁਕਮਨਾਮਾ ਹੋਇਆ ਹੋਇਆ ਅਕਾਲ ਤਖਤ ਸਾਹਿਬ ਤੋਂ ਵੀ ਦਰਬਾਰ ਸਾਹਿਬ ਦੀ ਨਕਲ ਹੈ। ਮੈਂ ਨਹੀਂ ਕਹਿੰਦਾ, ਲੇਕਿਨ ਲਾਗੂ ਕੌਣ ਕਰੂਗਾ ਇਹਨੂੰ? ਲਾਗੂ ਤਾਂ ਸਾਡੇ ਇਹਨਾਂ ਸਿੰਘ ਸਾਹਿਬਾਨਾਂ ਨੇ ਕਰਨਾ, ਇਸ ਸ਼੍ਰੋਮਣੀ ਕਮੇਟੀ ਨੇ ਕਰਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਦੇ ਲੀਡਰਾਂ ਦੀ, ਆਪਦੇ ਔਕਾਤ ਤੇ ਨੇ ਜਿਹੜੇ ਉਹਨਾਂ ਦੀ ਖੁਸ਼ਾਮਦ ਕਰਨ 'ਚ ਲੱਗੀ ਹੈ। ਸਾਡੀ ਦੇਖੋ ਦਰਬਾਰ ਸਾਹਿਬ ਦੀ ਨਕਲ, ਨਿਸ਼ਾਨ ਸਾਹਿਬ ਦੇ ਰੰਗ ਦੀ ਗੱਲ, 2009 ਤੋਂ ਹੁਕਮਨਾਮਾ, ਅੱਜ 24 ਆ ਗਿਆ, ਅੱਜ ਤੱਕ ਅਸੀਂ ਨਹੀਂ ਲਾਗੂ ਕਰਾ ਸਕੇ। ਉੱਥੇ ਢੀਂਡਸਾ ਸਾਹਿਬ ਦਾ ਕਬਜ਼ਾ। ਰਾਜਨੀਤਿਕ ਜਿਹੜਾ ਦਬਾਅ ਹੈ ਉਹ ਦਿੱਲੀ ਤੋਂ ਚੱਲਦਾ, ਉਹ ਨਾਗਪੁਰ ਤੋਂ ਚੱਲਦਾ। ਇਹ ਜਿਹੜੇ ਅੱਜ ਇਹਦਾ ਵਿਰੋਧ ਕਰ ਰਹੇ ਨੇ, ਮੈਨੂੰ ਕਹਿਣ ਤੋਂ ਕੋਈ ਗੁਰੇਜ਼ ਨਹੀਂ, ਇਹ ਨਾਗਪੁਰ ਤੋਂ ਚੱਲੇ ਹੋਏ ਲੋਕ ਨੇ ਜਿਹੜੇ ਵਿਰੋਧ ਕਰ ਰਹੇ ਨੇ। ਇਹਨੂੰ ਇਹ ਨਹੀਂ ਕਿਹਾ ਜਾ ਸਕਦਾ ਹੈਗਾ ਵੀ ਇਹ ਵੀ ਕੋਈ ਉਸੇ ਤਰ੍ਹਾਂ ਦਾ ਸਿਸਟਮ ਹੈ।
ਅਸੀਂ ਅਕਾਲ ਤਖਤ ਦੇ ਜਥੇਦਾਰ ਤੇ ਪੜਚੋਲ ਕਰੋ, ਉਹਦੇ ਨਾਲ ਡਿਬੇਟ ਕਰੋ, ਉਹਦੇ ਨਾਲ ਬੈਠੋ, ਨਾ ਕਿ ਅਸੀਂ ਸੋਸ਼ਲ ਮੀਡੀਆ 'ਚ ਚਲੇ ਜਾਈਏ।
ਠੀਕ ਹੈ ਫੱਗੂਵਾਲ ਸਾਹਿਬ, ਇੱਕ ਸ਼ਰਮਈ ਰੰਗ ਦੀ ਗੱਲ ਹੋਈ ਆ, ਨੀਲਾ ਕਲਰ, ਇਹ ਦੋ ਕਲਰ ਦੀ ਅਹਿਮੀਅਤ ਕੀ ਆ? ਮਤਲਬ ਕਿਵੇਂ ਦੇ ਕਲਰ ਨੇ? ਕਈ ਗੁਰਦੁਆਰਾ ਸਾਹਿਬ ਆਪਾਂ ਦੇਖਦੇ ਹਾਂ ਕਿ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਦਾ ਉੱਥੇ ਪੁਸ਼ਾਕ ਆ ਜੀ ਇੱਕ। ਚਲੋ ਹੁਣ ਬਸੰਤੀ ਰੰਗ ਹੋਊਗਾ, ਪਹਿਲਾਂ ਕੇਸਰੀ ਰੰਗ ਹੁੰਦਾ ਸੀ।
ਗੁਰੂ ਕਲਗੀਧਰ ਪਾਤਸ਼ਾਹ ਨੇ ਫੌਜ ਸਾਜੀ, ਅੰਮ੍ਰਿਤ ਛਕਾਇਆ, ਉਹਨਾਂ ਨੂੰ ਨੀਲਾ ਬਾਣਾ ਬਖਸ਼ਿਸ਼ ਕੀਤਾ। ਉਹਨਾਂ ਦੀ ਹਰੇਕ ਫੌਜ ਦੇ ਪੰਜ ਇੱਥੇ ਦਲ ਬਣੇ ਹੋਏ ਨੇ, ਉਹਨਾਂ ਦੇ ਨਿਹੰਗ ਸਿੰਘਾਂ ਦੇ ਬਹੁਤ ਨੇ ਬੜੋ। ਉਹਨਾਂ ਦੀ ਕਿਸੇ ਵੀ ਗੱਡੀ ਦੇ ਉੱਤੇ ਜਿੱਥੇ ਉਹਨਾਂ ਦੀ ਪਾਲਕੀ ਹੈ, ਮਹਾਰਾਜ ਦਾ ਸਰੂਪ ਆ ਰਿਹਾ ਤੇ ਉਹਨਾਂ ਦਾ ਨੀਲਾ ਨਿਸ਼ਾਨ ਹੈ, ਕਿਉਂਕਿ ਸਾਡੀ ਲੜਨ ਵਾਲੀ ਫੌਜ ਹੈ। ਜਿਹੜਾ ਸਾਡਾ ਅੱਜ ਸੁਰਮਈ ਗੱਲ ਦੀ ਗੱਲ, ਦੂਜੇ ਰੰਗ ਦੀ ਗੱਲ ਕਰਦੇ ਹਾਂ ਅਸੀਂ, ਬਸੰਤੀ ਰੰਗ ਦੀ ਗੱਲ ਕਰਦੇ ਹਾਂ, ਇਹ ਭਗਤੀ ਤੇ ਸ਼ਕਤੀ ਦਾ ਸੁਮੇਲ ਹੈ। ਅਕਾਲ ਤਖਤ ਸਾਹਿਬ ਤੇ ਭਗਤੀ ਤੇ ਸ਼ਕਤੀ ਦਾ ਸੁਮੇਲ ਹੈ, ਇਹ ਵੀ ਭਗਤੀ ਤੇ ਸ਼ਕਤੀ ਦਾ ਸੁਮੇਲ ਹੈ। ਅੱਜ ਸਿੰਘ ਸਾਹਿਬਾਨ ਨੇ ਪੜਚੋਲ ਕਰਕੇ, ਸ਼ੁਕਰ ਹੈ, ਮੈਂ ਪਹਿਲਾਂ ਵੀ ਕਿਹਾ ਵੀ ਇਸ ਗੱਲ ਤੇ ਉਹ ਆਏ ਨੇ। ਇਹ ਭਗਤੀ ਤੇ ਸ਼ਕਤੀ ਦਾ ਸੁਮੇਲ ਹੈ, ਨੀਲਾ ਰੰਗ ਸ਼ਕਤੀ ਦਾ ਪ੍ਰਤੀਕ ਹੈ। ਉਹ ਮੈਦਾਨੇ ਜੰਗ ਦੇ ਵਿੱਚ ਜੇ ਕੋਈ ਸਾਡੇ ਕਿਸੇ ਧਾਰਮਿਕ ਇਸ਼ੂ ਦੇ, ਧਾਰਮਿਕ ਫਲਸਫੇ ਦੇ ਖਿਲਾਫ ਜੇ ਕੋਈ, ਤਾਂ ਉੱਥੇ ਕਿਰਪਾਨ ਉੱਥੇ ਤਲਵਾਰ 'ਚ ਬਦਲ ਜਾਂਦੀ ਹੈ। ਉਹ ਕਹਿੰਦੇ ਨੇ ਵੀ ਘਰੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਉਹ ਨੀਲਾ ਜਿਹੜਾ ਪਰਚਮ ਹੈ ਸਾਡਾ, ਉਹ ਕਰਦਾ। ਜਿਹੜਾ ਹੈਗਾ ਦੂਸਰਾ, ਉਹ ਸਭ ਭਗਤੀ ਦਾ ਸੁਮੇਲ ਹੈ। ਉਹ ਭਗਤੀ ਦਾ, ਭਗਤੀ ਉਹ ਹਰੇਕ ਗੁਰਦੁਆਰੇ ਦੇ ਵਿੱਚ ਅਸੀਂ ਜੰਗ ਦਾ ਮੈਦਾਨ ਨਹੀਂ ਬਣਾਉਣਾ। ਗੁਰਦੁਆਰੇ ਤਾਂ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਚਾਰੇ ਚੌ ਵਰਨਾਂ ਦਾ ਸਾਂਝਾ, ਸਾਰੇ ਨੇ ਆਉਣਾ। ਉੱਥੇ ਚੋਰ ਵੀ ਆਊ, ਡਾਕੂ ਵੀ ਆਊ, ਲੁਟੇਰਾ ਵੀ ਆਊ। ਕਿਸੇ ਨੂੰ ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਤੂੰ ਚੋਰ ਆ, ਤੈਨੂੰ ਅੰਦਰ ਨਹੀਂ ਵੜਨ ਦੇਣਾ, ਕਿਉਂਕਿ ਉੱਥੇ ਉਹਨੇ ਸ਼ਬਦ ਗੁਰੂ ਦਾ ਆਸਰਾ ਲੈਣਾ। ਅਸੀਂ ਇਸ ਗੱਲ ਪੈਣ ਦੀ ਬਜਾਏ ਅਸੀਂ ਫੋਕੀ ਸ਼ੋਹਰਤ ਸੋਸ਼ਲ ਮੀਡੀਆ ਤੇ ਲਾ ਲਓ, ਇਲੈਕਟ੍ਰੋਨਿਕ ਮੀਡੀਆ ਤੇ ਲਾ ਲਓ, ਮੇਰੀ ਫੋਟੋ ਆ ਗਈ, ਮੇਰਾ ਬਿਆਨ ਆ ਗਿਆ, ਲੇਕਿਨ ਇਹਨੂੰ ਅਸੀਂ ਪੜਤਾਲ ਕਰੀਏ, ਕੌਮ ਦਾ ਹੋਰ ਨੁਕਸਾਨ ਨਾ ਕਰੀਏ। ਮੇਰੀ ਗੁਜ਼ਾਰਿਸ਼ ਹੈ ਵਿਰੋਧ ਕਰਨ ਵਾਲਿਆਂ ਨੂੰ ਕਿ ਪੜਤਾਲ ਕਰੋ, ਪੜਚੋਲ ਕਰੋ, ਪੜਚੋਲ ਦਾ ਵਿਸ਼ਾ ਹੈ।
ਯਾਨੀ ਕਿ ਟਿੱਪਣੀਆਂ ਨਾ ਕਰੋ, ਬਿਆਨ ਨਾ ਦੇਵੋ ਐਵੇਂ ਦੇ, ਕਿਉਂਕਿ ਜਿਹੜਾ ਪੁਰਾਤਨ ਆ, ਜਿਵੇਂ ਤੁਸੀਂ ਵੀ ਐਕਸੈਪਟ ਕੀਤੀ ਆ ਗੱਲ ਕਿ ਵਧੀਆ ਗੱਲ ਕੀਤੀ ਹੈ।
ਨਹੀਂ, ਜਿਹੜੀ ਗੱਲ ਐਵੇਂ ਟਿੱਪਣੀਆਂ, ਐਵੇਂ ਟਿੱਪਣੀਆਂ ਦੇ ਲਈ ਤਾਂ ਸਿੱਖ ਪੰਥ ਦੇ ਵਿੱਚ ਕੋਈ ਥਾਂ ਹੀ ਨਹੀਂ। ਸੰਗਤ ਦੇ ਵਿੱਚ ਭੁਲੇਖੇ ਖੜ੍ਹੇ ਹੁੰਦੇ ਨੇ, ਸੰਗਤ ਇਸ ਗੱਲ ਦੇ ਵਿੱਚ ਦੋ ਚਿੱਤੀ ਦੇ ਵਿੱਚ ਪੈ ਜਾਂਦੀ ਆ। ਜਦੋਂ ਦੁਚਿੱਤੀ ਦੇ ਵਿੱਚ ਤਾਂ ਅਸੀਂ ਪਾਉਣਾ ਹੀ ਨਹੀਂ। ਖਾਲਸੇ ਦਾ ਤਾਂ ਕੰਮ ਹੈ, ਧਰਮ ਹੈ, ਉਹਦਾ ਧਰਮ ਹੈ ਇੱਕ। ਅਸੀਂ ਕਦੋਂ ਕਹਿੰਦੇ ਵੀ ਕੋਈ ਅਸੀਂ ਕਿਸੇ ਤੇ ਜ਼ੁਲਮ ਕਰਨਾ? ਅਸੀਂ ਤਾਂ ਜ਼ੁਲਮ ਸਹਿਣਾ ਹੀ ਨਹੀਂ ਕਿਸੇ ਦਾ। ਜੇ ਕੋਈ ਕਿਸੇ ਬੰਦੇ ਤੇ ਜ਼ੁਲਮ ਕਰ ਰਿਹਾ ਹੈ, ਖਾਲਸੇ ਦਾ ਧਰਮ ਹੈ ਵੀ ਉਹ ਜ਼ੁਲਮ ਰੋਕਣ ਦੇ ਲਈ ਆਪਦਾ ਉਹਦਾ ਨੁਕਸਾਨ ਹੁੰਦਾ ਹੋ ਜਾਵੇ। ਝੱਲਿਆ ਕੌਮ ਨੇ, ਝੱਲਿਆ ਗੁਰੂ ਕਲਗੀਧਰ ਪਾਤਸ਼ਾਹ ਨੇ, ਝੱਲਿਆ ਗੁਰੂ ਤੇਗ ਬਹਾਦਰ ਸਾਹਿਬ ਨੇ ਝੱਲਿਆ। ਹਿੰਦੂ ਭਰਾਵਾਂ ਤੇ ਬ੍ਰਾਹਮਣਾਂ ਤੇ ਜ਼ੁਲਮ ਹੋ ਰਿਹਾ ਸੀ, ਸ਼ਾਂਤਮਈ ਜਾ ਕੇ ਦਿੱਲੀ ਕਹਿੰਦਾ ਮੇਰਾ ਸਿਰ ਕੱਟ ਲਓ।
ਗੁਰੂ ਪੰਚਮ ਪਾਤਸ਼ਾਹ ਨੇ ਜਿਨ੍ਹਾਂ ਨੂੰ ਤੱਤੀ ਤਵੀ ਤੇ ਬੈਠਣਾ ਪਿਆ, ਕਾਹਦੇ ਲਈ ਬੈਠਣਾ ਪਿਆ? ਮੇਰੀ ਸਾਰੇ ਐਡੇ ਐਡੇ ਵੱਡੇ ਤੁਸੀਂ ਟਕਸਾਲਾਂ ਚਲਾ ਰਹੇ ਹੋ, ਐਡੇ ਐਡੇ ਵੱਡੇ ਤੁਸੀਂ ਧਾਰਮਿਕ ਆਗੂ ਹੋ, ਬੜੀਆਂ ਬੜੀਆਂ ਤੁਹਾਡੇ ਕੋਲ ਰੁਤਬੇ ਨੇ ਧਾਰਮਿਕ ਆਗੂਆਂ ਵਾਲੇ, ਸਾਡੇ ਵਰਗੇ ਤਾਂ ਸਧਾਰਨ ਸਿੱਖ ਨੇ। ਤੁਸੀਂ ਇਸ ਗੱਲ ਦੀ ਸਵੈ ਪੜਚੋਲ ਕਰੋ, ਪੜਚੋਲ ਇਹ ਨਾ ਕਰੋ ਵੀ ਅਸੀਂ ਫਲਾਨੇ ਨੂੰ ਥੱਲੇ ਲਾਉਣਾ, ਅਸੀਂ ਫਲਾਨੇ ਨੂੰ ਥੱਲੇ ਲਾਉਣਾ ਤੇ ਫਲਾਨੇ ਨੂੰ ਉੱਪਰ ਚਾੜ੍ਹਨਾ। ਸਾਨੂੰ ਇਹ ਗੱਲਾਂ ਤੋਂ ਸੰਕੋਚ ਕਰਨਾ ਚਾਹੀਦਾ। ਇਸੇ ਕਰਕੇ ਕੌਮ ਹੈ ਜਿਹੜੀ ਉਹ ਦੁਚਿੱਤੀ 'ਚ ਪੈ ਜਾਂਦੀ ਹੈ। ਕੌਮ VOTING ਵੇਲੇ, VOTING ਦਾ ਤਾਂ ਸਾਡਾ ਕੋਈ ਰੋਲ ਹੀ ਨਹੀਂ। ਵੋਟ ਤਾਂ ਇੱਕ ਪਾਸੇ 51 ਕਮਲੇ ਇਕੱਠੇ ਹੋ ਗਏ, ਇੱਕ ਪਾਸੇ 49 ਸਿਆਣੇ ਬੈਠੇ ਨੇ, ਵੋਟ 'ਚ ਤਾਂ ਉਹ ਮਾਂਜ ਦੇਣਗੇ ਜੀ। ਲੇਕਿਨ ਸਿੱਖੀ ਤਾਂ ਟੇਬਲ ਦਾ ਨਾਂ ਹੈ, ਟੇਬਲ ਟਾਕ ਤੇ ਟੇਬਲ ਤੇ ਬਹਿ ਕੇ ਗੱਲ ਕਰੋ। ਸਾਨੂੰ ਹਰੇਕ ਗੱਲ ਅੰਨ੍ਹਾ ਵਿਰੋਧ ਕਰਨ ਦੀ ਬਜਾਏ ਅਸੀਂ ਸ਼੍ਰੋਮਣੀ ਕਮੇਟੀ ਗਵਾ ਲਾਂਗੇ ਸਿੱਖਾਂ ਦੀ। ਮੈਂ ਪਹਿਲਾਂ ਵੀ ਕਿਹਾ, ਸਟੇਟ ਭਾਰਤ ਸਟੇਟ ਹੈ, ਵਿਦਇਨ ਸਟੇਟ ਸਾਡੇ ਸਿੱਖ ਸਟੇਟ ਹੈ, ਜਿੱਥੇ ਗੁਰਦੁਆਰਾ ਸਾਹਿਬ ਬਣ ਗਿਆ ਸਾਡਾ, ਉਰੇ ਸਿੱਧਾ ਗੁਰਦੁਆਰਾ ਸਾਹਿਬ ਹੈ ਜਿੱਥੇ ਵੀ ਕਿਤੇ, ਉੱਥੇ ਸਾਡੀ ਸਰਕਾਰ ਹੈ, ਖਾਲਸਾ ਪੰਥ ਦੀ ਸਰਕਾਰ। ਸੋ ਇਸ ਕਰਕੇ ਮੈਂ ਅੰਨ੍ਹੇ ਵਿਰੋਧ ਦਾ ਮੈਂ ਵਿਰੋਧੀ ਹਾਂ।
ਠੀਕ ਹੈ, ਜਾਣੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਵੀ ਫਰਮਾਨ ਆ, ਹੁਕਮ ਆ, ਉਹਨੂੰ ਪੂਰਾ ਮੰਨਣਾ ਚਾਹੀਦਾ ਪੂਰੇ ਪੰਜਾਬ ਦੇ ਸਿੱਖਾਂ ਨੂੰ, ਤੇ ਜਿੱਥੇ ਵੀ ਮਤਲਬ ਸਿੱਖ ਵਸਦੇ ਨੇ, ਸ੍ਰੀ ਗੁਰਦੁਆਰਾ ਸਾਹਿਬ ਨੇ, ਉੱਥੇ ਅੱਜ ਤੋਂ ਫਿਰ ਬਸੰਤੀ ਮਤਲਬ ਚੋਲਾ ਸਾਹਿਬ ਹੋ ਜਾਣ, ਬਸੰਤੀ ਪੋਸ਼ਾਕ ਹੋ ਜਾਣ ਨਿਸ਼ਾਨ ਸਾਹਿਬ ਜੀ।
ਇਹ ਏਕਤਾ ਦਾ ਪ੍ਰਤੀਕ ਹੋਊਗਾ ਜੀ ਇਹ ਗੱਲ। ਸਭ ਤੋਂ ਵੱਡੀ ਗੱਲ ਜਿਹੜੀਆਂ ਸਾਡੀਆਂ ਦੁਸ਼ਮਣ ਤਾਕਤਾਂ ਨੂੰ ਚੁੱਭਦੀ ਹੈ, ਸਾਡੀ ਏਕਤਾ ਦਾ ਪ੍ਰਤੀਕ ਹੋਊਗਾ।
ਠੀਕ ਹੈ।
ਜੇ ਕਿਤੇ ਇਹ ਤਾਂ ਸਮੁੱਚੀ ਕੌਮ ਇਸ ਗੱਲ ਦੇ ਲਈ ਇੱਕ ਹੋ ਕੇ ਵੀ ਇਹਨਾਂ ਦਾ ਇਹ ਤਾਂ ਇਕੱਠੇ ਨੇ, ਸਿਰ ਤੇ ਤਲੀ ਤੇ ਧਰ ਕੇ ਤਾਂ ਸਾਡੇ ਬਜ਼ੁਰਗਾਂ ਨੇ, ਬਾਬਾ ਦੀਪ ਸਿੰਘ ਨੇ ਦੱਸਤਾ ਸਾਨੂੰ ਵੀ ਲੜਨਾ, ਮੱਸੇ ਰੰਗੜ ਦਾ ਸਿਰ ਵੱਢ ਕੇ ਸੁੱਖਾ ਸਿੰਘ ਤੇ ਮਹਿਤਾਜ ਸਿੰਘ ਨੇ ਦੱਸਤਾ ਵੀ ਲੜਨਾ, ਜ਼ੁਲਮ ਦੇ ਖਿਲਾਫ ਲੜਨਾ, ਦਰਬਾਰ ਸਾਹਿਬ ਦੀ ਆਜ਼ਾਦੀ ਦੇ ਲਈ। ਮਤਲਬ ਇਹ ਸਾਨੂੰ ਇਹਨਾਂ ਗੱਲਾਂ 'ਚ ਕਿੰਤੂ ਪਰੰਤੂ 'ਚ ਸਮਾਂ ਗਵਾਉਣ ਦੀ ਬਜਾਏ ਇਹ ਵੇਲਾ ਸੋਸ਼ਲ ਮੀਡੀਆ ਦਾ ਯੁੱਗ ਹੈ। ਬਾਬਾ ਨਾਨਕ ਨੇ ਵੀ ਕਿਹਾ ਕਿ ਜਿਉਂ-ਜਿਉਂ ਫੈਲੇ ਵਿੱਦਿਆ ਚਾਨਣ ਹੋਏ। ਇਹ ਵਿੱਦਿਆ ਨੂੰ ਫੈਲਾਉਣ ਦਾ ਸਮਾਂ ਹੈ, ਨਾ ਕਿ ਅੰਨ੍ਹਾ ਵਿਰੋਧ ਕਰਨ ਦਾ।
ਠੀਕ ਹੈ, ਬਿਲਕੁਲ ਜੀ। ਸਿੱਖ ਆਗੂ ਪੁਰਸ਼ੋਤਮ ਸਿੰਘ ਫੱਗੂਵਾਲਾ, ਜਿਨ੍ਹਾਂ ਨੇ ਪੂਰਾ ਸਪਸ਼ਟ ਕੀਤਾ ਕਿ ਵਿਵਾਦਤ ਜਿਹੜੇ ਬਿਆਨ ਨੇ ਉਹ ਦੇਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਭਾਈ ਅਮਰੀਕ ਸਿੰਘ ਅਜਨਾਲਾ ਨੇ ਬਿਆਨ ਦਿੱਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਆਏ ਨੇ, ਫਰਮਾਨ ਆਇਆ ਕਿ ਬਸੰਤੀ ਰੰਗ, ਜਾਣੀ ਕਿ ਨਿਸ਼ਾਨ ਸਾਹਿਬ ਦੇ ਜਿਹੜੇ ਚੋਲਾ ਸਾਹਿਬ ਨੇ, ਨਿਸ਼ਾਨ ਸਾਹਿਬ ਦੀਆਂ ਜਿਹੜੀਆਂ ਪੁਸ਼ਾਕਾਂ ਨੇ, ਹੁਣ ਉਹ ਬਸੰਤੀ ਕਲਰ 'ਚ, ਬਸੰਤੀ ਰੰਗ 'ਚ ਹੋਣਗੀਆਂ ਆਉਣ ਵਾਲੇ ਸਮੇਂ 'ਚ ਲਗਾਤਾਰ, ਅਤੇ ਸਿੰਘ ਸਾਹਿਬਾਨਾਂ ਦੇ ਫਰਮਾਨ ਨੂੰ ਮੰਨਣਾ ਚਾਹੀਦਾ। ਇਹ ਸਿੱਖ ਆਗੂਆਂ ਦਾ ਕਹਿਣਾ ਕਿ ਜੋ ਫਰਮਾਨ ਆਏ ਨੇ ਉਹਨਾਂ ਨੂੰ ਮੰਨੋ ਜਾਂ ਟੇਬਲ ਟਾਕ ਕਰੋ, ਨਾ ਕਿ ਵਿਵਾਦਤ ਬਿਆਨ ਦਿੱਤੇ ਜਾਣ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.